ਗੁਰੂ ਸਾਹਿਬ ਜੀ ਨੇ ਨਿਰਮਲ ਪੰਥ ਚਲਾਇਆ ਸੀ ਨਾ, ਤੇ ਵਿੱਚ ਡੇਰਿਆਂ ਦਾ ਫਿਰ ਕੀ ਯੋਗਦਾਨ ਹੈ ਜੀ?
ਡੇਰਿਆਂ ਦਾ ਯੋਗਦਾਨ ਆ ਕਿ ਜਿਹੜਾ ਪੰਥ ਗੁਰੂ ਨਾਨਕ ਸਾਹਿਬ ਨੇ ਸਾਜਿਆ ਠੀਕ ਹੈ ਜੀ, ਬਹੁਤੇ ਡੇਰਿਆਂ ਦਾ ਕੰਮ ਤਾਂ ਇਹ ਆ ਕਿ ਉਹਦੀਆਂ ਲੀਰਾਂ ਕਰਨੀਆਂ ਉਹਨੂੰ ਪਾੜਨਾ, ਵਿਗਾੜਨਾ, ਉਹਦਾ ਮੂੰਹ ਮੁਹਾਂਦਰਾ ਜਿਹੜਾ ਬਦਲ ਕੇ ਆ ਉਹ ਫੇਰ ਉਸੇ ਖਾਰੇ ਸਮੁੰਦਰ ਵਰਗਾ ਕਰਨਾ ਜਿਹਦੇ ਚੋਂ ਗੁਰੂ ਨਾਨਕ ਸਾਹਿਬ ਨੇ ਕੱਢਿਆ ਇਹ ਸਾਰਾ ਕੁਝ ਉਹੀ ਕਰ ਰਹੇ ਵੇਖੋ ਉਹੀ ਸਾਰੀਆਂ ਗੱਲਾਂ, ਉਹੀ ਸਾਰੇ ਮਸਲੇ।
ਜੀ, ਜੀ, ਹੂੰ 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 ਜੀ। ਜੀ,
ਫਿਰ ਉਦਾਂ ਦੀ ਅੰਨੀ ਸ਼ਰਧਾ ਜਿਹੜੀ ਗੁਰੂ ਨਾਨਕ ਸਾਹਿਬ ਨੇ ਰੱਦ ਕਰ ਦਿੱਤੀ ਗੁਰੂ ਨਾਨਕ ਨੇ ਸ਼ਰਧਾ ਨੂੰ ਥੋੜਾ ਰੱਦ ਕੀਤਾ ਜਿਹੜੀ ਅੰਨੀ ਸ਼ਰਧਾ, ਅੰਧ ਵਿਸ਼ਵਾਸ ਆ, ਉਹ ਉਹੀ ਸਾਰਾ ਫੇਰ ਲੱਦਿਆ ਜਾ ਰਿਹਾ,
ਜੀ, ਜੀ, ਹੂੰ ਵੀ ਉਹੀ ਤੁਹਾਨੂੰ ਲੱਗਦਾ ਹੈ ਵੀ ਉਹੀ ਅੰਧ ਵਿਸ਼ਵਾਸ ਦੇ ਵੱਲ ਨੂੰ ਹੈਗਾ ਪੰਥ ਨੂੰ ਧੱਕਿਆ ਜਾ ਰਿਹਾ,
ਪੱਕ ਧੱਕਿਆ ਜਾ ਰਿਹਾ। ਦੇਖੋ, ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੀ ਹੈ ਨਾ ਗੁਰੂ ਨਾਨਕ ਸਾਹਿਬ ਨੇ ਆਪ ਲਿਖੀ ਉਹ ਬਾਣੀ ਅੱਗੇ ਪਹੁੰਚਦੀ ਪਹੁੰਚਦੀ ਪੰਜਵੇਂ ਪਾਤਸ਼ਾਹ ਤੱਕ ਪਹੁੰਚੀ।
ਜੀ, ਜੀ, ਜੀ,
ਪੰਜਵੇਂ ਪਾਤਸ਼ਾਹ ਜੀ ਨੇ ਪੋਥੀ ਸਾਹਿਬ 'ਚ ਸੰਪਾਦਿਤ ਕੀਤੀ, ਦਸਵੇਂ ਪਾਤਸ਼ਾਹ ਜੀ ਨੇ ਉਸੇ ਬਾਣੀ ਨੂੰ ਗੁਰਤਾ ਗੱਦੀ ਦਿੱਤੀ।
ਜੀ, ਜੀ,
ਠੀਕ ਹੈ ਜੀ। ਕੀ ਕਹੋਗੇ ਤੁਸੀਂ ਕਿ ਗੁਰਬਾਣੀ ਦੇ ਬਰਾਬਰ ਦੇ ਉੱਤੇ ਕੱਚੀਆਂ ਧਾਰਨਾ ਲਾ ਲਾ ਕੇ ਕੀਰਤਨ ਕਰਨਾ, ਇਹ ਕੀ ਆ? ਕੀ ਗੁਰਬਾਣੀ ਦਾ ਮੂੰਹ ਆਂਦਰਾ ਵਿਗਾੜਨਾ ਨਹੀਂ ਆ?
ਹੂੰ ਜੀ।
ਕੀ ਗੁਰਬਾਣੀ ਦਾ ਨਿਰਾਦਰ ਨਹੀਂ ਆ?
ਜੀ, ਇਸ ਤੋਂ ਵੱਡਾ ਤੇ ਕੋਈ ਨਿਰਾਦਰ ਫਿਰ ਹੋ ਵੀ ਨਹੀਂ ਸਕਦਾ।
ਫਿਰ ਫਿਰ ਜੇ ਜੇ ਵੇਖੋ ਜਿੰਨੇ ਤੁਸੀਂ ਸਕੂਲ ਵੇਖੋ ਆਲੇ ਦੁਆਲੇ, ਜੇ ਕੋਈ ਬੱਚਾ ਕਮਜ਼ੋਰ ਹੋਵੇ ਤਾਂ ਉਹਨੂੰ ਚੁੱਕਣ ਦੀ ਕੋਸ਼ਿਸ਼ ਕਰਨਗੇ, ਉਹਦਾ ਓਵਰ ਟਾਈਮ ਲਾਉਣਗੇ, ਉਹਦੀ ਟਿਊਸ਼ਨ ਰੱਖਣਗੇ, ਕਈ ਕੁਝ ਕਰਨਗੇ।
ਹੂੰ ਜੀ,
ਠੀਕ ਹੈ ਜੀ।
ਜੀ ਜੀ।
ਤੁਸੀਂ ਵੇਖੋ ਬਾਬਿਆਂ ਨੇ ਟੁਚਰ ਡਾਈ ਅਖੇ ਜੀ ਲੋਕਾਂ ਨੂੰ ਸਿੱਧੀ ਬਾਣੀ ਸਮਝ ਨਹੀਂ ਲੱਗਦੀ, ਇਸ ਕਰਕੇ ਅਸੀਂ ਧਾਰਨਾ ਨਾਲ ਸੌਖੀ ਕਰਕੇ ਸਮਝਾ ਰਹੇ ਹਾਂ।
ਹੂੰ
ਇਹਦਾ ਮਤਲਬ ਕੱਲ ਨੂੰ ਖੰਡ ਪਾਠ ਨਹੀਂ ਸਮਝ ਲੱਗਦਾ, ਤੁਸੀਂ ਧਾਰਨਾ ਦਾ ਖੰਡ ਪਾਠ ਕਰ ਲੋਗੇ? ਤੁਸੀਂ ਸਿਲੇਬਸ ਹੀ ਬਦਲ ਰਹੇ ਹੋ, ਕੋਈ ਪੁੱਛਣ ਵਾਲਾ ਨਹੀਂ, ਕੋਈ ਦੱਸਣ ਵਾਲਾ ਨਹੀਂ ਇਹਨਾਂ ਨੂੰ।
ਤਾਂ ਵੀ ਹੂੰ ਜੀ, ਵੀ ਹਰ ਚੀਜ਼ ਜਿਹੜੀ ਆ ਉਹ ਗੁਰਮਤ ਤੋਂ ਉਲਟ ਕੀਤੀ ਜਾਂਦੀ ਹੈ, ਤੇ ਇੱਕ ਚੀਜ਼ ਮੇਰੇ ਹੋਰ ਦਿਮਾਗ ਦੇ ਵਿੱਚ ਆਈ, ਚਲੋ ਜਦੋਂ ਕਿਹਾ ਜਾਂਦਾ ਵੀ ਉਦੋਂ ਲੋਕਾਂ ਨੂੰ ਸਮਝ ਨਹੀਂ ਸੀ ਲੱਗਦੀ, ਜੇ ਆਪਾਂ ਇੱਕ ਮਿੰਟ ਲਈ ਹੈ ਨਹੀਂ, ਜੇ ਆਪਾਂ ਮੰਨ ਵੀ ਲਈਏ, ਅੱਜ ਤੇ ਲੋਕ ਪੜ੍ਹੇ ਲਿਖੇ ਨੇ ਨਾ,
ਕੀਤੀ ਜਾ ਰਹੀ ਹੈ। ਨਹੀਂ ਯਾਰ, ਦੂਜਾ ਪਾਸਾ ਦੂਜਾ ਪਾਸਾ ਵੇਖੋ, ਉਦੋਂ ਲੋਕ ਅਨਪੜ੍ਹ ਸੀ, ਗੁਰੂ ਨਾਨਕ ਸਾਹਿਬ ਦੀ ਇਹੋ ਹੀ ਬਾਣੀ ਲੋਕਾਂ ਨੂੰ ਸਮਝ ਲੱਗੀ।
ਅੱਜ ਕਿਉਂ? ਹੂੰ ਹੂੰ ਜੀ, ਨਹੀਂ ਸੀ ਗਾਉਂਦੇ ਜੀ
ਗੁਰੂ ਨਾਨਕ ਧਾਰਨਾ ਨਹੀਂ ਸੀ ਗਾਉਂਦੇ, ਗੁਰੂ ਨਾਨਕ ਇਹੀ ਬਾਣੀ ਗਾਉਂਦੇ ਸੀ, ਰਾਗਾਂ 'ਚ ਗਾਈ ਗੁਰੂ ਨਾਨਕ ਸਾਹਿਬ ਦੀ ਉੱਨੀ ਰਾਗਾਂ 'ਚ ਬਾਣੀ ਆ।
ਜੀ,
ਠੀਕ ਹੈ। ਅੱਜ ਵਾਲੇ ਲੋਕ ਪੜ੍ਹੇ ਲਿਖੇ ਆ, ਅਖੇ ਇਹਨਾਂ ਨੂੰ ਬਾਣੀ ਨਹੀਂ ਸਮਝ ਲੱਗਦੀ, ਇਹਨਾਂ ਨੂੰ ਧਾਰਨਾ 'ਚ ਸਮਝਾਓ।
ਦੱਸੋ, ਜੀ।
ਹੱਦ ਹੋ ਗਈ ਨਾ ਜਾਣ ਬੁੱਝ ਕੇ ਸਿਲਸਿਲਾ ਜਿਹੜਾ ਵਾ ਇਦਾਂ ਦਾ ਬਣਾ ਦਿੱਤਾ ਗਿਆ, ਵਿਗਾੜ ਦਿੱਤਾ ਗਿਆ। ਉਹ ਤਾਂ ਸ਼ੁਕਰ ਆ ਕਿ ਪੜ੍ਹੇ ਲਿਖੇ ਲੋਕ ਜਿਹੜੇ ਆ ਉਹ ਸਮਝ ਵਿੱਚ ਆਏ ਔਰ ਉਹਨਾਂ ਨੇ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਕਿ ਇਹ ਤਾਂ ਪੁੱਠੇ ਪਾਸੇ ਚਲੇ ਗਿਆ ਕੰਮ ਇਹ ਤਾਂ ਗੁਰਬਾਣੀ ਦਾ ਹੀ ਨਿਰਾਦਰ ਕਰ ਰਹੇ ਨੇ ਲੋਕ।
ਜੀ, ਜੀ।
ਤੋ ਚਿਮਟਾ ਢੋਲਕੀ ਕਲਚਰ ਨੇ ਸਿੱਖੀ ਨੂੰ ਪ੍ਰਫੁੱਲਤ ਤਾਂ ਕੀ ਕਰਨਾ ਸੀਗਾ, ਜਿੱਦਾਂ ਉਹ ਕਹਿੰਦੇ ਨਾ ਵੀ ਆ ਭੂਤ ਭਾਤ ਕੱਢਣ ਵਾਲੇ ਚਿਮਟਿਆਂ ਨਾਲ ਭੂਤ ਕੱਢਦੇ ਆ, ਠੀਕ ਹੈ ਜੀ, ਭੂਤ ਤਾਂ ਪਤਾ ਨਹੀਂ ਨਿਕਲਦਾ ਉਹਨਾਂ ਦਾ ਕਿ ਨਹੀਂ ਨਿਕਲਦਾ, ਪਰ ਇਹਨਾਂ ਨੇ ਚਿਮਟਿਆਂ ਨਾਲ ਸਿੱਖੀ ਜ਼ਰੂਰ ਗੁਰਦੁਆਰਿਆਂ ਚੋਂ ਕੱਢਤੀ ਆ।
ਜੀ ਹੂੰ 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 ਜੀ। ਭੋਰਿਆਂ ਦਾ ਭੋਰਿਆਂ ਦਾ ਕੀ ਮਕਸਦ? ਇੱਕ ਭੋਰਿਆਂ ਦੇ ਵਿੱਚ ਵੀ ਇੰਨੇ ਪਾਠ ਕਰੋ ਜੀ ਤਾਂ ਤੁਸੀਂ ਭੋਰੇ ਵਿੱਚ ਜਾ ਕੇ ਇੱਥੇ ਬਾਬਾ ਜੀ ਤਪੱਸਿਆ ਕਰਦੇ ਸੀ, ਉੱਥੇ ਦਰਸ਼ਨ ਕਰ ਸਕਦੇ ਹੋ।
ਕੁਛ ਨਹੀਂ ਆ, ਤੁਹਾਡੇ ਸਾਹਮਣੇ ਹੀ ਆ, ਜੋ ਭੋਰਿਆਂ ਦਾ ਸਿਲਸਿਲਾ ਆਉਣਾ ਉਹ ਤੁਹਾਡੇ ਸਾਹਮਣੇ ਹੀ ਆਉਣ ਡਿਆ ਆ।
ਵੀ ਅਸਲ ਵਿੱਚ ਉਹ ਚੀਜ਼ ਹੈ।
ਭੋਰੇ ਭੋਰਿਆਂ ਦੀਆਂ ਤਸਵੀਰਾਂ ਸਾਹਮਣੇ ਆ ਚੁੱਕੀਆਂ, ਵੀਡੀਓ ਸਾਹਮਣੇ ਆ ਚੁੱਕੀਆਂ, ਆਡੀਓ ਸਾਹਮਣੇ ਆ ਚੁੱਕੀਆਂ, ਬਾਬੇ ਨੰਗੇ ਹੋ ਚੁੱਕੇ ਆ, ਹੋਰ ਭੋਰਿਆਂ ਦਾ ਹੁਣ ਕੀ ਨਿਕਲਣਾ?
ਤਾਂ ਇਸ ਤੋਂ ਜ਼ਿਆਦਾ ਹੁਣ ਕੀ ਬੋਲਿਆ ਜਾ ਸਕਦਾ?
ਗੁਰੂ ਸਾਹਿਬ, ਗੁਰੂ ਨਾਨਕ ਸਾਹਿਬ ਕਿੰਨਾ ਪੈਂਡਾ ਕੀਤਾ
ਜੀ,
ਕਿੰਨੇ ਵਿਗੜੇ ਵਿਗੜੇ ਥਾਵਾਂ ਤੇ ਗਏ, ਕਿੰਨੇ ਖੂੰਖਾਰ ਲੋਕਾਂ ਨਾਲ ਗੁਰੂ ਨਾਨਕ ਸਾਹਿਬ ਨੇ ਮੱਥਾ ਲਾਇਆ।
ਹੂੰ ਹੂੰ
ਕਿਤੇ ਉਹ ਭੋਰੇ 'ਚ ਬੈਠੇ?
ਨਹੀਂ,
ਫਿਰ ਤਪੱਸਿਆ ਘੱਟ ਹੈ ਗੁਰੂ ਨਾਨਕ ਸਾਹਿਬ ਦੀ?
ਜ਼ਿਆਦੇ ਹੈ।
ਜ਼ਿਆਦੇ ਆ। ਤੇ ਫਿਰ ਇਹਨਾਂ ਨੂੰ ਭੋਰਿਆਂ 'ਚ ਵੜ ਵੜ ਕੇ ਤਪੱਸਿਆ, ਆਲਾ ਦੁਆਲਾ ਤੇ ਵੇਖੋ ਜਿੰਨੀ ਰਾਜਨੀਤੀ ਹੈ ਗੰਦਲੀ ਸਿਰ ਚੜ੍ਹ ਚੜ੍ਹ ਕੇ ਬੋਲ ਰਹੀ ਹੈ ਨਾ, ਤੇ ਬਾਬੇ ਭੋਰਿਆਂ 'ਚ ਬੈਠੇ ਆ।
ਹੂੰ
ਕਾਹਦੀ ਬੰਦਗੀ ਹੈ?
ਹੂੰ
ਬੰਦਗੀ ਗੁਰੂ ਨਾਨਕ ਸਾਹਿਬ ਦੀ ਹੀ।
ਹੂੰ
ਬਾਬਰ ਚੜਿਆ ਆਉਂਦਾ ਵੇਖਿਆ, ਗੁਰੂ ਨਾਨਕ ਸਾਹਿਬ ਸਾਹਮਣੇ ਖੜ ਗਏ। ਬਾਬਰ ਤੂੰ ਜਾਬਰ ਆ ਕੀ ਕੀਤਾ, ਇੰਨਾ ਕਤਲੇਆਮ, ਤਰਸ ਨਹੀਂ ਆਇਆ ਕਿਸੇ ਤੇ?
ਹੂੰ ਜੀ,
ਠੀਕ ਹੈ। ਗੁਰੂ ਸਾਹਿਬ ਦੀ ਬੰਦਗੀ ਦਾ ਮਤਲਬ ਗੁਰੂ ਸਾਹਿਬ ਸੱਚੇ ਪਾਤਸ਼ਾਹ ਜਿੱਥੇ ਕਿਤੇ ਵਿਗਾੜ ਜਾਂ ਕਿਤੇ ਇਦਾਂ ਦੀ ਗੱਲ ਸੀਗੀ ਉੱਥੇ ਪਹੁੰਚੇ, ਮਲਕ ਭਾਗੋ ਕੋਲ ਚੱਲ ਕੇ ਪਹੁੰਚੇ।
ਜੀ, ਜੀ।
ਤੇ ਇਹ ਬਾਬਿਆਂ ਦੀਆਂ ਮਲਕ ਭਾਗਵਾਂ ਨਾਲ ਯਾਰੀਆਂ ਨੇ,
ਜੀ,
ਇਹ ਤਾਂ ਬੋਲਦੇ ਹੀ ਨਹੀਂ।
ਹੂੰ
ਇਹ ਕਹਿੰਦੇ ਸਾਨੂੰ ਕੀ ਲੋੜ ਵਿਗਾੜ ਪਾਉਣ ਦੀ, ਸਾਨੂੰ ਕੀ ਲੋੜ ਬੁਰੇ ਬਣਨ ਦੀ।
ਤੁਸੀਂ ਇੱਕ ਚੀਜ਼ ਦੇਖੋ ਵੀ ਜਦੋਂ ਵੀ ਪੰਥ ਦੇ ਉੱਪਰ ਭੀੜ ਬਣੀ ਹੈ, ਕਦੇ ਅੱਗੇ ਨਹੀਂ ਆਏ, ਸੰਤ ਸਮਾਜ ਅੱਗੇ ਨਹੀਂ ਆਇਆ, ਡੇਰੇਦਾਰ ਅੱਗੇ ਨਹੀਂ ਆਏ। ਮੈਂ ਤੇ ਕਦੇ ਸੁਣਿਆ ਨਹੀਂ ਵੀ ਇਹਨਾਂ ਨੇ ਕੁਝ ਬਿਆਨ ਦਿੱਤੇ। ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ, ਕਿੰਨੀਆਂ ਹੋਈਆਂ ਤੇ ਹੋ ਵੀ ਰਹੀਆਂ ਨੇ, ਕਦੇ ਆਏ ਨੇ ਸਾਹਮਣੇ?
ਆਮ ਲੋਕ, ਆਮ ਸੰਗਤ ਲੜੀ, ਸੜਕਾਂ ਤੇ ਆਈ, ਆਮ ਲੋਕਾਂ ਨੇ ਸਰਕਾਰ ਨੂੰ ਵਕਤ ਪਾਇਆ, ਆਮ ਲੋਕਾਂ ਨੇ ਸਰਕਾਰ ਦੇ ਤਖਤੇ ਪਲਟ ਦਿੱਤੇ, ਠੀਕ ਹੈ।
ਜੀ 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 ਜੀ,
ਪਰ ਇਹ ਬਾਬੇ ਉੱਥੇ ਦੇ ਉੱਥੇ ਹੀ ਆ, ਇਹ ਟਸ ਤੋਂ ਮਸ ਨਹੀਂ ਹੋਏ।
ਹੂੰ ਜੀ।
ਇਹ ਜਿਹੜੀ ਜਾਗਰਤੀ ਆ ਪੰਥ ਵਿੱਚ, ਜਾਂ ਲੋਕਾਂ ਨੂੰ ਪੂਰੀ ਤਰ੍ਹਾਂ ਮਾਮਲਾ ਸਾਫ਼ ਹੋਇਆ, ਜਾਂ ਲੋਕਾਂ ਨੇ ਪੜ੍ਹਨਾ ਸੁਣਨਾ ਸਮਝਣਾ ਸ਼ੁਰੂ ਕੀਤਾ, ਲੋਕ ਥੋੜਾ ਜਿਹਾ ਅਵੇਅਰ ਹੋਏ ਆ, ਆਵਾਜ਼ ਚੁੱਕਦੇ ਆ, ਆਵਾਜ਼ ਚੁੱਕਦੇ ਆ ਨਾ, ਧਾਰਮਿਕ ਮਸਲਿਆਂ ਤੇ ਵੀ ਚੁੱਕਦੇ ਆ, ਰਾਜਨੀਤਿਕ ਮਸਲਿਆਂ ਤੇ ਵੀ ਚੁੱਕਦੇ ਆ, ਹੋਰ ਤਕੜੇ ਹੋਣਾ ਚਾਹੀਦਾ ਤਾਂ ਕਿ ਜਿਹੜਾ ਪੰਜਾਬ ਆ ਇਹਨੂੰ ਗੁਰੂ ਨਾਨਕ ਸਾਹਿਬ ਦੀਆਂ ਲੀਹਾਂ ਤੇ ਮੁੜ ਤੋਂ ਚਲਾਇਆ ਜਾ ਸਕੇ।
ਹੂੰ ਹੂੰ ਸੋਸ਼ਲ ਸੋਸ਼ਲ ਮੀਡੀਆ ਦਾ ਵੀ ਫਰਕ ਪਿਆ। ਹੂੰ।